ਗੈਂਗਸਟਰ ਅਤੇ ਪੁਲਿਸ ਵਿਚਕਾਰ ਹੋਈ ਮੁੱਠਭੇੜ, ਗੈਂਗਸਟਰ ਦੀ ਲੱਤ 'ਚ ਵੱਜੀ ਗੋਲੀ, ਭਾਰੀ ਮਾਤਰਾ 'ਚ ਹਥਿਆਰ ਹੋਏ ਬਰਾਮਦ। ਪੁਲਿਸ ਨੇ ਦੋਸ਼ੀ ਬਾਰੇ ਕੀਤੇ ਵੱਡੇ ਖੁਲਾਸੇ। ਲਗਾਤਾਰ ਹੀ ਪੰਜਾਬ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤੇ ਜਾ ਰਹੇ ਨੇ। ਤਾਜ਼ਾ ਮਾਮਲਾ ਜਗਰਾਉਂ ਤੋਂ ਸਾਹਮਣੇ ਆਇਆ। ਜਗਰਾਉਂ ਨੇੜੇ ਨਾਨਕਸਰ ਤੋਂ ਗੁਰੂਸਰ ਵਾਲੇ ਜਾਂਦੇ ਹੋਏ ਡਰੇਨ ਤੇ ਇੱਕ ਗੈਂਗਸਟਰ ਅਤੇ ਪੁਲਿਸ ਵਿਚਕਾਰ ਮੁੱਠਭੇੜ ਹੋਈ। ਇਸ ਦੌਰਾਨ ਗੈਂਗਸਟਰ ਦੀ ਲੱਤ ਦੇ ਵਿੱਚ ਗੋਲੀ ਲੱਗੀ, ਜਿਸ ਕਰਕੇ ਗੈਂਗਸਟਰ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ। ਦੱਸ ਦਈਏ ਕਿ ਗੈਂਗਸਟਰ ਦਾ ਨਾਮ ਰੋਸ਼ਨ ਦੱਸਿਆ ਜਾ ਰਿਹਾ ਹੈ, ਤਾਂ ਜਿਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਗੈਂਗਸਟਰ ਰੋਸ਼ਨ ਖਿਲਾਫ ਪਹਿਲਾਂ ਵੀ ਵੱਖ-ਵੱਖ ਥਾਣਿਆਂ ਦੇ ਵਿੱਚ ਪੰਦਰਾਂ ਦੇ ਕਰੀਬ ਲਗਭਗ ਮੁਕੱਦਮੇ ਦਰਜ ਹਨ, ਜਿਸ ਦੇ ਵਿੱਚ ਮਰਡਰ, ਡਕੈਤੀ, ਸਨੈਚਿੰਗ ਅਤੇ ਹੋਰ ਵੀ ਕਈ ਤਰ੍ਹਾਂ ਦੇ ਮਾਮਲੇ ਦਰਜ ਕੀਤੇ ਗਏ ਨੇ। ਤਾਂ ਦੱਸ ਦਈਏ ਕਿ ਭਾਰੀ ਮਾਤਰਾ ਦੇ ਵਿੱਚ ਹਥਿਆਰ ਬਰਾਮਦ ਹੋਏ ਨੇ। ਤਾਂ ਪੁਲਿਸ ਨੇ ਜਿਹੜੇ ਕਿ ਵੱਡੇ ਖੁਲਾਸੇ ਕੀਤੇ ਨੇ, ਤਾਂ ਕੀ ਕੁਝ ਕਿਹਾ ਐਸਐਸਪੀ ਡਾਕਟਰ ਅੰਕੁਰ ਗੁਪਤਾ ਨੇ, ਆਓ ਸੁਣਦੇ ਹਾਂ।
ਜਿਵੇਂ ਤੁਹਾਨੂੰ ਪਤਾ ਹੈ, ਕੱਲ੍ਹ ਆਪਾਂ ਅ, ਤਿੰਨ ਬੰਦੇ ਫੜੇ ਸੀਗੇ, ਉਨਾਸੀ ਨੰਬਰ ਮੁਕੱਦਮਾ ਪੀਐਸ ਸਦਰ ਜਗਰਾਉਂ ਦਾ, ਉਹਦੇ ਵਿੱਚ ਤਿੰਨ ਬੰਦੇ ਅਸੀਂ ਅਰੈਸਟ ਕੀਤੇ ਸੀਗੇ। ਸੋ ਉਹਨਾਂ ਦੀ ਪੁੱਛਗਿੱਛ ਦੇ ਦੌਰਾਨ, ਇਨਵੈਸਟੀਗੇਸ਼ਨ ਦੇ ਦੌਰਾਨ ਇਹ ਜਿਹੜਾ ਬੰਦਾ ਹੈਗਾ ਰੋਸ਼ਨ, ਇਹਨੂੰ ਕੱਲ੍ਹ ਅਸੀਂ ਨੋਮੀਨੇਟ ਕੀਤਾ ਸੀ। ਸੋ ਇਹਦੇ ਪਿੱਛੇ ਸਾਡੀ ਪੁਲਿਸ ਪਾਰਟੀ ਲੱਗੀ ਹੋਈ ਸੀ। ਸੋ ਅੱਜ ਸਵੇਰੇ ਮਾਰਨਿੰਗ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਕਿ ਇਹ ਸਾਡੇ ਜਗਰਾਉਂ ਏਰੀਆ ਦੇ ਵਿੱਚ ਇੱਥੇ ਡਰੇਨ ਦੇ ਉੱਤੇ ਇਹਦੀ ਮੂਵਮੈਂਟ ਹੈਗੀ ਹੈ। ਸੋ ਇਮੀਡੀਏਟਲੀ ਸੀਆਈਏ ਦੀ ਜਿਹੜੀ ਟੀਮ ਹੈਗੀ ਹੈ, ਉਹ ਤਫਤੀਸ਼ ਦੇ ਸੰਬੰਧ ਦੇ ਵਿੱਚ ਤੇ ਇਹਨੂੰ ਅਰੈਸਟ ਕਰਨ ਦੇ ਸੰਬੰਧ ਦੇ ਵਿੱਚ ਅ, ਇੱਥੇ ਪੈਟਰੋਲਿੰਗ ਕਰ ਰਹੀ ਸੀ। ਅ, ਤੋਂ ਉਸੇ ਪੈਟਰੋਲਿੰਗ ਦੇ ਦੌਰਾਨ ਜਦੋਂ ਅ, ਇਹ ਜਿਹੜਾ ਰੋਸ਼ਨ ਹੈ, ਇਹ ਆਪਣੇ ਬਾਈਕ ਜਿਹੜਾ B M W ਜਿਹੜਾ ਤੁਸੀਂ ਦੇਖ ਵੀ ਰਹੇ ਹੋ ਇੱਥੇ ਖੜ੍ਹਾ ਹੈ, ਸੋ ਉੱਥੇ ਉਹਦੇ ਉੱਤੇ ਸਵਾਰ ਹੋ ਕੇ ਅ, ਇਸ ਸਾਈਡ ਤੋਂ ਆ ਰਿਹਾ ਸੀਗਾ, ਮੇਰੇ ਸੱਜੇ ਸਾਈਡ ਤੋਂ, ਤੇ ਖੱਬੇ ਸਾਈਡ ਤੋਂ ਸਾਡੀ ਪੁਲਿਸ ਪਾਰਟੀ ਦੀ ਪੈਟਰੋਲਿੰਗ ਗੱਡੀ ਆ ਰਹੀ ਸੀ। ਗੱਡੀ ਨੂੰ ਦੇਖਦੇ ਹੋਏ ਇਹਨੇ ਇੱਕਦਮ ਲੈਫਟ ਨੂੰ ਆਪਣਾ ਮੋਟਰਸਾਈਕਲ ਬਚਾਅ ਦੇ ਵਿੱਚ ਘੁਮਾਇਆ ਤੇ ਉੱਥੇ ਇਹ ਡਿੱਗ ਗਿਆ। ਤੇ ਇਹਦੇ ਕੋਲ ਦੋ ਵੈਪਨ ਸੀਗੇ, ਉਹਦੇ ਵਿੱਚੋਂ ਇੱਕ ਵੈਪਨ ਇਹਨੇ ਕੱਢ ਕੇ ਸਾਡੀ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਅ, ਆਪਣੇ ਆਪ ਨੂੰ ਬਚਾਉਂਦੇ ਹੋਏ ਸੈਲਫ ਡਿਫੈਂਸ ਦੇ ਵਿੱਚ ਤੇ ਰਿਟੈਲੀਏਟਰੀ ਫਾਇਰਿੰਗ ਹੋਈ ਸਾਡੀ ਪੁਲਿਸ ਪਾਰਟੀ ਵੱਲੋਂ। ਅ, ਤਿੰਨ ਰਾਊਂਡਸ ਫਾਇਰ ਹੋਏ, ਅ, ਜੋ ਇੱਕ ਰਾਊਂਡ ਇਹਦੀ ਰਾਈਟ ਲੈਗ ਦੇ ਉੱਤੇ ਇੰਜਰ ਹੋਇਆ, ਤੋਂ ਇਹਨੂੰ ਐਡਮਿਟ ਕਰਾ ਦਿੱਤਾ ਗਿਆ ਹਸਪੀਟਲ ਦੇ ਵਿੱਚ, ਸੇਫ ਹੈ ਤੇ ਅੱਗੇ ਦੀ ਤਫਤੀਸ਼ ਜਿਹੜੀ ਹੈਗੀ ਉਹ ਜਾਰੀ ਹੈ।
ਸਰ, ਇਹਦੇ ਬੈਕਗ੍ਰਾਉਂਡ ਪਤਾ ਲੱਗਿਆ ਕਿਹਨਾਂ ਨਾਲ ਲਿੰਕ ਸੀਗੇ ਜਾਂ ਮਤਲਬ ਕਿੱਥੋਂ ਇਹ ਚਿੱਟਾ ਸੁਣਿਆ ਕਿ ਅਮਰੀਕਾ ਤੋਂ ਵੀ ਕੋਈ ਲਿੰਕ ਸੀਗੇ ਇਹਦੇ?
ਅ, ਦੇਖੋ ਦੇਖੋ ਇਹ ਜਿਹੜਾ ਹੈਗਾ ਜੀ ਰੋਸ਼ਨ, ਇਹ ਪ- ਪੁਰਾਣਾ ਕ੍ਰਿਮੀਨਲ ਹੈਗਾ। ਇਹਦੇ ਉੱਤੇ ਕਰੀਬ ਵੱਖ-ਵੱਖ ਅ, ਜ਼ਿਲ੍ਹਿਆਂ ਦੇ ਵਿੱਚ ਕਰੀਬ ਪੰਦਰਾਂ ਪਰਚੇ ਦਰਜ ਹੈ, ਸਾਰੇ ਮਰਡਰ ਦੇ, ਡਕੈਤੀ ਦੇ, ਸਨੈਚਿੰਗ ਦੇ, ਰੋਬਰੀ ਦੇ, ਜੇਲ੍ਹ ਪ੍ਰਿਜ਼ਨ ਐਕਟ ਦੇ, ਜਿਵੇਂ ਜੇਲ੍ਹ ਦੇ ਵਿੱਚ ਵੀ ਰਿਹਾ, ਉੱਥੇ ਵੀ ਅ, ਫੜਿਆ ਗਿਆ ਸੀ ਸਮਾਨ ਨਾਲ। ਸੋ ਵੱਖ-ਵੱਖ ਧਾਰਾਵਾਂ ਦੇ ਵਿੱਚ ਅ, ਅ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹਦੇ ਉੱਤੇ ਪਰਚੇ ਦਰਜ ਹੈਗੇ ਨੇ। ਤੋ ਇਹ ਵੀ ਜਿਹੜਾ ਸਾਡਾ ਬੈਕਵਰਡ ਲਿੰਕ ਆਇਆ, ਉਹਦੇ ਵਿੱਚ ਵੀ ਤਿੰਨ ਬੰਦਿਆਂ ਨੂੰ ਇਹਨੇ ਹੀ ਨਸ਼ਾ ਜਿਹੜਾ ਕੱਲ੍ਹ ਆਪਾਂ ਰਿਕਵਰ ਕੀਤਾ, ਉਹ ਇਹਨੇ ਸਪਲਾਈ ਕੀਤਾ ਸੀਗਾ। ਤੇ ਇਸ ਤੋਂ ਇਲਾਵਾ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਅਮ, ਜਿਵੇਂ ਤੁਸੀਂ ਦੱਸਿਆ, ਇਹ ਫਿਰੋਜ਼ਪੁਰ ਦਾ ਰਹਿਣ ਵਾਲਾ, ਘੱਲ ਖੁਰਦ ਥਾਣਾ ਇਹਦਾ ਪੈਂਦਾ ਹੈਗਾ, ਤੇ ਇੱਕ ਰ- ਰਾਜਪੂਤ ਨਾਮ ਦਾ ਬੰਦਾ ਹੈਗਾ ਜਿਹੜਾ ਅਮਰੀਕਾ ਬੈਠਾ, ਉਹਦੇ ਨਾਲ ਇਹ ਟੱਚ ਸੀਗਾ, ਉਹਦਾ ਜਿਹੜਾ ਟੱਚ ਕਰਕੇ ਸਮਗਲਿੰਗ ਕਰਦੇ ਸੀ।
ਜੀ।
ਤੇ ਸਰ, ਅੱਜ ਮੌਕੇ ਤੇ ਤਾਂ ਕੁਝ ਫੜਿਆ ਗਿਆ ਨਸ਼ਾ ਨੁਸ਼ਾ ਥੋੜਾ ਮੋਟਾ ਜੀ?
ਨਹੀਂ, ਮੌਕੇ ਤੇ ਨਸ਼ਾ ਕੋਈ ਨਹੀਂ ਫੜਿਆ ਗਿਆ ਜੀ। ਦੋ ਵੈਪਨ ਸਾਨੂੰ ਰਿਕਵਰ ਹੋਏ ਨੇ, ਜਿਹੜਾ ਇੱਕ ਹੈਗਾ ਇਹਦਾ, ਇਹ ਇਹ ਵੀ ਇੱਕ ਇੰਟਰਸਟਿੰਗ ਗੱਲ ਹੈਗੀ ਹੈ ਕਿ ਜਿਹੜਾ ਇੱਕ ਵੈਪਨ ਹੈ, ਉਹ ਲਾਇਸੈਂਸੀ ਵੈਪਨ ਹੈ, ਬਟ ਉਹਦਾ ਜਿਹੜਾ ਨੰਬਰ ਹੈ ਉਹ ਰੱਬ ਹੋਇਆ ਹੋਇਆ ਹੈ। ਸੋ ਉਹ ਚੈੱਕ ਅਸੀਂ ਪੂਰੀ ਤਫਤੀਸ਼ ਕਰਾਂਗੇ ਵੀ ਉਹ ਕਿਹਦਾ ਲਾਇਸੈਂਸ ਲਾਇਸੈਂਸੀ ਵੈਪਨ ਹੈ, ਕਿਵੇਂ ਇਹਨਾਂ ਨੇ ਚੋਰੀ ਕੀਤਾ ਹੈ ਜਾਂ ਕਿਸੇ ਇਹਨਾਂ ਦੇ ਨੋਨ ਬੰਦੇ ਦਾ, ਕਿਉਂਕਿ ਉਹ ਡਾਊਟਫੁਲ ਹੋ ਜਾਂਦਾ ਜਦੋਂ ਜਿਹੜਾ ਨੰਬਰ ਹੁੰਦਾ ਹੈ ਲਾਇਸੈਂਸੀ ਵੈਪਨ ਦਾ, ਉਹ ਰੱਬ ਹੋਇਆ ਹੁੰਦਾ।
ਜੀ।
ਸੋ ਉਹ ਵੀ ਅਸੀਂ ਡਿਟੇਲਸ ਵੈਰੀਫਾਈ ਕਰਾਂਗੇ। ਤੇ ਇੱਕ ਤਿੰਨ ਸੌ ਪੰਦਰਾਂ ਬੋਰ ਦਾ ਕੱਟਾ ਜਿਹੜਾ ਹੈਗਾ, ਉਹ ਦੇਸੀ ਕੱਟਾ ਹੈ, ਉਹ ਬਰਾਮਦ ਹੋਇਆ, ਨਾਲ ਨੌ ਜਿਹੜੇ ਹੈਗੇ ਆ ਜ਼ਿੰਦਾ ਰਾਊਂਡ ਪਲੱਸ ਇੱਕ ਜਿਹੜਾ ਚੱਲਿਆ ਹੋਇਆ ਕਾਰਤੂਸ ਹੈ, ਅ, ਉਹਦੇ ਨਾਲ ਨਾਲ ਇੱਕ B M W ਜਿਹੜਾ ਇਹਦਾ ਮੋਟਰਸਾਈਕਲ ਹੈ, ਉਹ ਰਿਕਵਰ।
Chardikla Time TV ਲਈ ਜਗਰਾਉਂ ਤੋਂ ਪੱਤਰਕਾਰ ਵਿਸ਼ਾਲ ਅਤਰੇ ਅਤੇ ਆਰੀਅਨ ਅਤਰੇ ਦੀ ਖਾਸ ਰਿਪੋਰਟ।